ਨਿਰਧਨ ਆਦਰ ਕੋਈ ਨ ਦੇ। ਲੱਖ ਜਤਨ ਕਰੈ ਉਹ ਚਿਤ ਨਾ ਧਰੇ। ਨਿਰਧਨ ਆਦਰ ਕੋਈ ਨ ਦੇ। ਜੋ ਨਿਰਧਨ ਸਰ ਧਨ ਕੈ ਜਾਏ, ਜੋ ਨਿਰਧਨ ਸਰ ਧਨ ਜਾਏ, ਆਗੇ ਬੈਠਾ ਪੀਠ ਫਿਰਾਏ। ਜੋ ਸ਼ਬਦ ਅਸੀਂ ਗਾਇਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਦੇ 1159, 1159 ਅੰਗ ਤੇ ਸ਼ਬਦ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਜਿੱਥੋਂ ਇਹ ਸਾਰਾ ਪ੍ਰਕਰਨ ਸ਼ੁਰੂ ਹੁੰਦਾ ਹੈ ਭੈਰੋਂ ਰਾਗ ਵਿੱਚ, ਗੁਰੂ ਪਾਤਸ਼ਾਹ ਜੀ ਦੀ ਬਾਣੀ ਤੋਂ ਬਾਅਦ ਬਾਣੀ ਦੀ ਬਣਤਰ ਦੇ ਢੰਗ ਦੇ ਅਨੁਸਾਰ ਇਸ ਦਾ ਸਿਰਲੇਖ ਹੈ ਭੈਰੋਂ ਬਾਣੀ ਭਗਤਾਂ ਕੀ। ਇਹਦਾ ਮਤਲਬ ਗੁਰੂ ਸਾਹਿਬ ਦੀ ਭੈਰੋਂ ਰਾਗ ਵਿੱਚ ਬਾਣੀ ਇੱਥੇ ਕੰਪਲੀਟ ਹੋਈ ਹੈ। ਉਸੇ ਟੌਪਿਕ ਨੂੰ ਅੱਗੇ ਸ਼ੁਰੂ ਕਰਨ ਵਾਸਤੇ ਭੈਰੋਂ ਰਾਗ ਵਿੱਚ ਹੀ ਬਾਣੀ ਭਗਤਾਂ ਕੀ ਸ਼ੁਰੂ ਹੋਈ ਹੈ। ਤੇ ਜਦੋਂ ਵੀ ਨਵਾਂ ਰਾਗ, ਨਵਾਂ ਟੌਪਿਕ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜ਼ਿਆਦਾਤਰ ਦੇਖਣ ਨੂੰ ਮਿਲੇਗਾ ਮਹਿਲਾ ਪਹਿਲਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੋਏਗਾ। ਜੇ ਦੇਵ ਗੰਧਾਰੀ ਜਾਂ ਬੈਰਾੜੀ ਰਾਗ, ਇਸ ਤਰੀਕੇ ਦੇ ਕੁਛ ਰਾਗ ਨੇ ਜਿਨ੍ਹਾਂ ਵਿੱਚ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਦਾ ਨਹੀਂ ਹੈ, ਤੇ ਫਿਰ ਜਾਂ ਮਹਿਲਾ ਦੂਜਾ ਦਾ ਹੋਏਗਾ ਜਾਂ ਫਿਰ ਮਹਿਲਾ ਦੂਜਾ ਦੇ ਸ਼ਲੋਕ ਸਨ, ਇਸ ਕਰਕੇ ਫਿਰ ਮਹਿਲਾ ਤੀਜਾ ਜਾਂ ਮਹਿਲਾ ਚੌਥਾ ਦੇ ਸ਼ਬਦ ਸ਼ੁਰੂ ਹੁੰਦੇ ਨੇ। ਨਵਾਂ ਰਾਗ ਜਦੋਂ ਟੌਪਿਕ ਸ਼ੁਰੂ ਹੋਏਗਾ ਮੋਸਟਲੀ ਗੁਰੂ ਨਾਨਕ ਸਾਹਿਬ ਦਾ।
ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਤੋਂ ਪੰਚਮ ਪਾਤਸ਼ਾਹ ਤੱਕ, ਮਹਿਲੇ ਨੌਵੇਂ ਤੱਕ ਬਾਣੀ ਆ ਜਾਏਗੀ ਉਸ ਰਾਗ, ਉਸ ਟੌਪਿਕ ਉੱਤੇ, ਫਿਰ ਉਸ ਟੌਪਿਕ 'ਤੇ ਭਗਤਾਂ ਦੀ ਬਾਣੀ ਸ਼ੁਰੂ ਹੁੰਦੀ ਹੈ। ਔਰ ਸਭ ਤੋਂ ਪਹਿਲਾਂ ਜੇ ਉਸ ਟੌਪਿਕ ਉੱਤੇ ਕਬੀਰ ਸਾਹਿਬ ਦੀ ਬਾਣੀ ਹੈ ਤਾਂ ਪਹਿਲਾਂ ਕਬੀਰ ਸਾਹਿਬ ਦੀ ਆਏਗੀ। ਇਸ ਕਰਕੇ ਇੱਥੇ ਲਿਖਿਆ ਹੈ, ਭੈਰੂ ਬਾਣੀ ਭਗਤਾਂ ਕੀ। ਹੁਣ ਅੱਗੇ ਦੱਸਿਆ ਕਿ ਭਗਤਾਂ ਚੋਂ ਕਿਹਦੀ ਬਾਣੀ ਹੈ। ਕਬੀਰ ਜੀਓ ਘਰ ਪਹਿਲਾ। ਇਹਦਾ ਮਤਲਬ ਕਬੀਰ ਸਾਹਿਬ ਦਾ ਸ਼ਬਦ ਰਾਗ ਦੇ ਤਾਲ ਦੀ ਪਿੱਚ ਘਰ ਪਹਿਲਾ ਵਿੱਚ ਜਿਸ ਨੂੰ ਇਸ ਨੂੰ ਗਾਇਨ ਕੀਤਾ ਜਾਂਦਾ ਹੈ, ਉਹਦੇ ਵਿੱਚ ਇਸ ਨੂੰ ਦਰਜ ਕੀਤਾ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਸ ਤਰੀਕੇ ਦੇ ਨਾਲ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰਪ੍ਰਸਾਦ ਜਾਂ ਇੱਕ ਓੰਕਾਰ ਤੋਂ ਲੈ ਕੇ ਕੰਪਲੀਟ ਗੁਰਪ੍ਰਸਾਦ ਤੱਕ ਕਈ ਕਿਸਮਾਂ ਵਿੱਚ ਉੱਪਰ ਸਾਨੂੰ ਦੇਖਣ ਨੂੰ ਮਿਲਦਾ ਹੈ। ਜੇ ਪੂਰਾ ਲਿਖਿਆ ਹੋਵੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ, ਤਾਂ ਨਵਾਂ ਟੌਪਿਕ ਸ਼ੁਰੂ ਹੁੰਦਾ ਹੈ। ਜੇ ਸਮਾਲ ਫਾਰਮ ਵਿੱਚ ਇਸ ਤਰ੍ਹਾਂ ਲਿਖਿਆ ਹੋਏਗਾ, ਇਹਦਾ ਮਤਲਬ ਟੌਪਿਕ ਪਿੱਛੋਂ ਚੱਲ ਰਿਹਾ। ਇਹ ਅਸੀਂ ਜਾਚ ਸਿੱਖਦੇ ਹਾਂ ਕਿ ਅਸੀਂ ਬਾਣੀ ਨੂੰ ਖੋਜਦੇ ਕਿਸ ਤਰ੍ਹਾਂ। ਜੇ ਟੌਪਿਕ ਪਿੱਛੋਂ ਚੱਲ ਰਿਹਾ ਔਰ ਅੱਜ ਦਾ ਸ਼ਬਦ ਮੈਨੂੰ ਸਮਝ ਨਹੀਂ ਆ ਰਿਹਾ, ਸਮਝਣ ਵਾਸਤੇ ਮੈਂ ਪਿਛਲੇ ਸ਼ਬਦ ਲੱਭਾਂਗਾ ਕਿਉਂਕਿ ਟੌਪਿਕ ਪਿੱਛੋਂ ਚੱਲ ਰਿਹਾ। ਔਰ ਜਦੋਂ ਸਾਨੂੰ ਹੋਰ ਗਹਿਰਾਈ 'ਚ ਜਾਣਾ ਪੈਂਦਾ ਤੇ ਪਿੱਛੇ ਕਰਦੇ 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 ਜਿੱਥੋਂ ਗੁਰੂ ਨਾਨਕ ਸਾਹਿਬ ਨੇ ਟੌਪਿਕ ਸ਼ੁਰੂ ਕੀਤਾ ਸੀ, ਜੇ ਉੱਥੋਂ ਪੜ੍ਹਦੇ ਹੋਏ ਆਉਂਦੇ ਹਾਂ, ਹੋਰ ਸ਼ਬਦ ਸਾਨੂੰ ਸਪੈਸੀਫਿਕਲੀ ਬਿਲਕੁਲ ਫੋਕਸਡ ਇੱਕ ਚੈਨਲ ਉੱਤੇ ਸਾਨੂੰ ਠੀਕ ਤਰੀਕੇ ਨਾਲ ਸਮਝ ਆਉਂਦਾ ਹੈ। ਉਹਦੇ ਨਾਲ ਸਾਡੀ ਜਾਂਚ ਬਣਦੀ ਹੈ ਕਿ ਅਸੀਂ ਫੋਕਸਡ ਹੋ ਜਾਂਦੇ ਹਾਂ। ਸਾਨੂੰ ਮੈਡੀਟੇਟ ਨਹੀਂ ਕਰਨਾ ਪੈਂਦਾ, ਸਾਨੂੰ ਮਨ ਨਹੀਂ ਟਿਕਾਣਾ ਪੈਂਦਾ, ਸਾਨੂੰ ਧਿਆਨ ਨਹੀਂ ਲਗਾਉਣਾ ਪੈਂਦਾ। ਜੇ ਸਮਝ ਸਮਝ ਕੇ ਪੜ੍ਹਨ ਦੀ ਆਦਤ ਪੈ ਜਾਏ, ਟਿਕਾਣਾ ਨਹੀਂ ਪੈਂਦਾ, ਟਿਕ ਜਾਂਦਾ ਹੈ। ਕਿਉਂਕਿ ਮਨ ਚੰਚਲ ਹੈ, ਇਸ ਨੂੰ ਟਿਕਾਉਣ ਵਾਸਤੇ ਕੋਈ ਵੀ ਤਰੀਕਾ ਨਹੀਂ ਹੈ। ਸਿਰਫ ਕੀ ਕਰੋ ਕਿ ਇਹਦੀ ਜਿਹੜੀ ਆਦਤ ਹੈ ਕਿ ਇੱਕ ਟਾਈਮ ਵਿੱਚ 75 ਪਾਸੇ ਦੇਖਦਾ ਹੈ, ਇਸ ਨੂੰ ਜਦੋਂ ਇੱਕ ਇੱਕ ਸ਼ਬਦ ਬਰੀਕੀ ਨਾਲ ਖੋਜਣ ਦੀ ਆਦਤ ਪਏਗੀ, ਇਹ ਟਿਊਨਡ ਹੋ ਜਾਏਗਾ, ਇਸ ਨੂੰ ਸੁਭਾਅ ਬਣ ਜਾਏਗਾ ਕਿ ਮੈਂ ਇੱਕ ਟਾਈਮ ਵਿੱਚ ਇੱਕ ਟੌਪਿਕ ਨੂੰ ਸਮਝਣਾ ਹੈ। ਇਸ ਟੌਪਿਕ ਨੂੰ ਸਮਝਣ ਤੋਂ ਪਹਿਲਾਂ ਇਸ ਦੀ ਸਾਦੀ ਵਿਚਾਰ ਕਰ ਲਈਏ। ਸਾਨੂੰ ਸਭ ਨੂੰ ਆਉਂਦੀ ਹੈ। ਜਦੋਂ ਤੱਕ ਬਾਣੀ ਖੋਜ ਕੇ ਨਹੀਂ ਨਾ ਪੜ੍ਹਾਂਗੇ, ਫਿਰ ਜਿਹੜੇ ਅਰਥ ਸਾਨੂੰ ਆਉਂਦੇ ਨੇ, ਉਹਨੂੰ ਮੈਂ ਕਹਿ ਰਿਹਾ ਸਾਨੂੰ ਸਭ ਨੂੰ ਆਉਂਦੀ ਹੈ, ਐਜ਼ if I know.
ਐਜ਼ if ਮੈਨੂੰ ਸਭ ਕੁਝ ਪਤਾ, ਉਹਨੂੰ ਆਲਰੇਡੀ ਆਲਵੇਜ਼ ਕਹਿੰਦੇ ਨੇ, ਪਤਾ ਹੀ ਹੈ, आता ही है। आज हम ਗੁਰਦੁਆਰੇ ਗਏ ਥੇ, ਉੱਥੇ ਰਾਗੀ ਸਿੰਘ ਜੀ ਨੇ ਸ਼ਬਦ ਪੜ੍ਹਿਆ, ਨਿਰਧਨ ਆਦਰ ਕੋਈ ਨਾ ਦੇ। ਵਾਕਈ ਜੀ, ਜਿਹੜਾ ਗਰੀਬ ਆਦਮੀ ਹੁੰਦਾ ਉਹਨੂੰ ਕਿੱਥੇ ਸਤਿਕਾਰ ਨਹੀਂ ਮਿਲਦਾ। ਇਹੀ ਅਸੀਂ ਸੁਣ ਕੇ ਚਲੇ ਜਾਂਦੇ ਹਾਂ। ਕਿਉਂ? ਕਿਉਂਕਿ ਸਾਡੇ ਨਾਲ ਕਈ ਜਗ੍ਹਾ ਇੰਜ ਵਾਪਰਦੀ ਹੈ, ਕਈ ਅਮੀਰ ਮੈਨੂੰ ਠਿੱਠ ਕਰਦੇ ਹਨ, ਮੈਨੂੰ ਇਨਸਲਟ ਕਰਦੇ ਹਨ, ਜਿਨ੍ਹਾਂ ਨੂੰ ਮੈਂ ਆਪਣੇ ਆਪ ਤੋਂ ਜ਼ਿਆਦਾ ਅਮੀਰ ਸਮਝਦਾ ਹਾਂ। ਉਹ ਜਦੋਂ ਕੁਛ ਵੀ ਕਰਦੇ ਨੇ, ਮੈਨੂੰ ਇੰਝ ਲੱਗਦਾ ਹੈ ਮੁਝੇ ਇਨਸਲਟ ਕੀਆ ਗਿਆ ਹੈ। ਕਿਉਂ? ਕਿਉਂਕਿ ਮੈਂ ਗਰੀਬ ਹੂੰ ਇਹਨਾਂ ਦੇ ਭਾਣੇ, ਇਹਨਾਂ ਦੇ ਕੰਪੈਰੀਜ਼ਨ ਵਿੱਚ। ਇਹੀ ਅਸੀਂ ਸੋਚਿਆ ਔਰ ਇਹੀ ਅਰਥ ਸੁਣ ਕੇ ਅਸੀਂ ਘਰ ਚਲੇ ਗਏ। ਦੇਖੋ ਜੀ, ਅਮੀਰ ਗਰੀਬ ਦੀ ਕੋਈ ਇੱਜ਼ਤ ਨਹੀਂ ਕਰਦਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਚਿਤ ਨਾ ਧਰੇ। ਗਰੀਬ ਵਿਚਾਰਾ ਬੜੇ ਯਤਨ ਕਰਦਾ ਹੈ, ਬੜੇ ਕੋਸ਼ਿਸ਼ ਕਰਦਾ, ਮੇਰੇ ਵੱਲ ਵੀ ਧਿਆਨ ਕਰੋ। ਇਹ ਮੈਂ ਉਹ ਅਰਥ ਕਰ ਰਿਹਾ ਜਿਹੜੇ ਸਾਨੂੰ ਸਮਝ ਆਉਂਦੇ ਨੇ। ਗਰੀਬ ਬੜੇ ਯਤਨ ਕਰਦਾ ਹੈ। ਕਿਉਂ? ਕਿਉਂਕਿ ਸਾਡਾ ਸੁਭਾਅ ਹੈ, ਜੇ ਕੋਈ ਵੱਡਾ ਸਾਨੂੰ ਬੁਲਾ ਲਵੇ ਵਿਆਹ ਸ਼ਾਦੀ ਤੇ, ਸਾਨੂੰ ਕਾਫੀ ਮੁਸ਼ਕਲ ਹੋ ਜਾਂਦੀ ਹੈ। ਨਹੀਂ, ਵਹਾਂ ਸਭ ਕਿਆ ਕਹੇਂਗੇ, ਇੰਨੇ ਢਿੱਲੇ ਜਿਹੇ ਕੱਪੜੇ ਪਾ ਆਏ ਹੋ। ਸਾਨੂੰ ਕਾਫੀ ਮੁਸ਼ਕਲ ਹੁੰਦੀ ਹੈ ਕਿਸੇ ਅਮੀਰ ਦਾ ਵਿਆਹ ਅਟੈਂਡ ਕਰਨ ਵਾਸਤੇ। ਬਹੁਤ ਕਿਸਮਾਂ ਦੇ ਕੱਪੜੇ ਪਾ ਪਾ ਕੇ ਦੇਖਦੇ ਹਾਂ, ਨਹੀਂ ਸਾਰਿਆਂ ਦੇ ਵਿਚਕਾਰ ਇਹ ਵੀ ਚੰਗਾ ਨਹੀਂ ਲੱਗੇਗਾ, ਇਹ ਵੀ ਚੰਗਾ ਨਹੀਂ ਲੱਗੇਗਾ। ਬਹੁਤ ਤਰੀਕੇ ਅਪਣਾਉਂਦੇ ਹਾਂ। ਜਿਹੜਾ ਗਿਫਟ ਖਰੀਦਦੇ ਹਾਂ, ਗਿਫਟ ਖਰੀਦਣ ਵਿੱਚ ਹੀ ਸਾਨੂੰ ਮੁਸ਼ਕਲ ਹੋ ਜਾਂਦੀ ਹੈ। ਉੱਥੇ ਇੰਨੇ ਵੱਡੇ ਵੱਡੇ ਆਏ ਹੋਣੇ, ਉੱਥੇ ਇਹ ਗਿਫਟ ਉਹਨਾਂ ਦੇ ਨੱਕ ਥੱਲੋਂ ਲੰਘੇਗਾ, ਸਾਨੂੰ ਗਿਫਟ ਦੀ ਵੀ ਮੁਸੀਬਤ ਹੋ ਜਾਂਦੀ ਹੈ। ਜਾਵਾਂਗੇ ਕਿਸ ਤਰ੍ਹਾਂ, ਇਹਦੀ ਵੀ ਮੁਸੀਬਤ ਹੋ ਜਾਂਦੀ ਹੈ। ਇਹ ਸਾਰੀਆਂ ਗੱਲਾਂ ਮੈਂ ਕਰ ਰਿਹਾ ਜਿਹੜੀਆਂ ਪ੍ਰੈਕਟੀਕਲੀ ਸਾਡੇ ਤੇ ਵਾਪਰਦੀਆਂ ਔਰ ਉਹਨਾਂ ਨੂੰ ਹੀ ਅਸੀਂ ਸ਼ਬਦ ਉੱਤੇ ਟੁਕਾ ਲੈਂਦੇ ਹਾਂ। ਲੱਖ ਯਤਨ ਕਰੇ ਉਚਿਤ ਨਾ ਧਰੇ। ਰਹਾਉ। ਜੋ ਨਿਰਧਨ ਸਰਧਨ ਕੈ ਜਾਏ, ਜਦੋਂ ਗਰੀਬ ਆਦਮੀ ਅਮੀਰ ਦੇ ਘਰ ਜਾਂਦਾ ਹੈ ਤਾਂ ਅਮੀਰ ਅੱਗੋਂ ਕੀ ਕਰਦਾ ਹੈ? ਆਗੇ ਬੈਠਾ ਪੀਠ ਫਿਰਾਏ। ਬੂਹਾ ਖੋਲ੍ਹਦਾ ਹੈ ਤੇ ਪਿੱਠ ਕਰ ਦਿੰਦਾ ਹੈ। ਜੇ ਬੈਠਾ ਵੀ ਹੋਵੇ ਤਾਂ ਪਿੱਠ ਕਰ ਦਿੰਦਾ। ਇਹ ਅਸੀਂ ਸੋਚਿਆ ਹੋਇਆ ਕਿਉਂਕਿ ਸਾਡੀ ਆਦਤ ਹੈ, ਮੇਰੇ ਤੋਂ ਜਦੋਂ ਕਦੀ ਵੀ ਕੋਈ ਕਮਜ਼ੋਰ ਆਵੇ, ਮੈਂ ਉਹਦੀ ਪਰਵਾਹ ਨਹੀਂ ਕਰਨੀ, ਮੈਂ ਉਹਨੂੰ ਚਾਹ ਪਾਣੀ ਨਹੀਂ ਪੁੱਛਣਾ। ਮੈਂ ਸੋਚਣਾ ਇਹ ਤੇ ਗਰੀਬ ਆਦਮੀ ਹੈ, ਤੇ ਕੰਗਾਲ ਹੈ, ਇਹ ਤੇ ਕਰਜ਼ਾਈ ਆਦਮੀ ਹੈ। ਇਸ ਦਾ ਸੋਚ ਕੇ ਮੈਂ ਉਸ ਦਾ ਸਤਿਕਾਰ ਉਂਝ ਨਹੀਂ ਕਰਦਾ। ਜੋ ਸਰ ਧਨ ਨਿਰਧਨ ਕੈ ਜਾਏ, ਜਬ ਅਮੀਰ ਆਦਮੀ ਗਰੀਬ ਦੇ ਘਰ ਜਾਂਦਾ ਹੈ ਤਾਂ ਗਰੀਬ ਵਿਚਾਰਾ ਉਹਨੂੰ ਕੀ ਕਰਦਾ? ਦੀਆ ਆਦਰ ਲਿਆ ਬਿਠਾਏ।
ਜਦੋਂ ਅਸੀਂ ਕਿਸੇ ਅਮੀਰ ਨੂੰ ਇਸ ਤਰ੍ਹਾਂ ਦੇਖਦੇ ਹਾਂ ਤਾਂ ਉਸ ਵੇਲੇ ਅਸੀਂ ਕਾਫੀ ਉਹਦੀ ਮੁੱਠੀ ਚਾਪੀ ਕਰਦੇ ਹਾਂ। ਕਿਉਂ? ਕਿਉਂਕਿ ਆਪਣੇ ਕੰਪੈਰੀਜ਼ਨ ਵਿੱਚ ਸਮਝ ਰਹੇ ਹੁੰਦਾ ਇਹ ਮੇਰੇ ਤੋਂ ਅਮੀਰ ਹੈ। ਸਾਨੂੰ ਇੱਕ ਹੀਨ ਭਾਵਨਾ ਆਈ ਹੁੰਦੀ ਹੈ, ਇਨਫੀਰੀਟੀ ਕੰਪਲੈਕਸ ਆਇਆ ਹੁੰਦਾ ਹੈ। ਜਿਹੜਾ ਸਾਡੇ ਤੋਂ ਨੀਵਾਂ ਆਏਗਾ, ਉਹਦੇ ਵਾਸਤੇ ਉਸ ਵੇਲੇ ਸੁਪੀਰੀਅਰਿਟੀ ਕੰਪਲੈਕਸ ਆਇਆ ਹੁੰਦਾ। ਕੰਪਲੈਕਸ ਦੋਨੋਂ ਹੀ ਭੈੜੇ ਨੇ, ਇਨਫੀਰੀਅਰਿਟੀ, ਸੁਪੀਰੀਅਰਿਟੀ। ਮੇਰਾ ਮਾਈਂਡ ਸੈੱਟ ਨਹੀਂ ਰਹਿਣ ਦਿੰਦੇ ਨੇ। ਮੇਰਾ ਮਨ ਡੱਕੇ ਡੋਲੇ ਖਾਣ ਲੱਗ ਪੈਂਦਾ, ਕੰਪੇਅਰ ਕਰਨ ਲੱਗ ਪੈਂਦਾ, ਫਲਾਣੇ ਅਮੀਰ ਨੇ ਨਾ। ਸਾਧ ਸੰਗਤ, ਸਾਡੀ ਸੋਚਣੀ ਐਸੇ ਅਰਥ ਕਰ ਕਰਕੇ ਐਸੀ ਹੀ ਬਣ ਗਈ ਹੈ, ਕਿਉਂਕਿ ਅਸੀਂ ਅਮੀਰੀ ਔਰ ਗਰੀਬੀ ਦੇ ਕੰਪਲੈਕਸ ਵਿੱਚ ਰਹਿੰਦੇ ਹਾਂ। ਹੁਣ ਕਬੀਰ ਸਾਹਿਬ ਕਹਿ ਰਹੇ, ਨਿਰਧਨ ਸਰਧਨ ਦੋਨੋਂ ਭਾਈ। ਫਿਰ ਅਸੀਂ ਕਹਿੰਦੇ, ਦੇਖੋ ਇੱਕੋ ਮਾਂ ਦੇ ਦੋ ਪੁੱਤਰ, ਦੇਖੋ ਇੱਕ ਕਿੰਨੀਆਂ ਲਹਿਰਾਂ ਬਹਿਰਾਂ ਚੜ੍ਹ ਗਿਆ, ਇੱਕ ਦੇਖੋ ਕਿੰਨਾ ਗਰੀਬ। ਕਿਸਮਤ ਦੇ ਫੇਰ ਨੇ ਨਾ। ਫਿਰ ਅਸੀਂ ਕੁੰਡਲੀਆਂ ਮਿਲਾਉਣ ਲੱਗਦੇ ਹਾਂ, ਫਿਰ ਅਸੀਂ ਤਾਰੇ ਚੰਨ ਤਾਰੇ ਵੇਖਣ ਲੱਗਦੇ ਹਾਂ। ਕੀ ਕਰੀਏ ਜੀ, ਇੱਕੋ ਮਾਂ ਦੇ ਕਿਸਮਤ ਤੇ ਆਪਣੀ ਆਪਣੀ ਲਿਖਾ ਕੇ ਆਏ ਨੇ। ਆਪੇ ਹੀ ਫੈਸਲਾ ਵੀ ਦੇ ਲਿਆ, ਜਿਵੇਂ ਸਾਨੂੰ ਰੱਬ ਜੀ ਦੀ ਕਰਨੀ ਦਾ ਸਭ ਕੁਝ ਪਤਾ ਹੈ ਕਿ ਰੱਬ ਦਾ ਨਿਜ਼ਾਮ ਕਿਵੇਂ ਚੱਲਦਾ ਹੈ। ਮੇਰਾ ਨਿਜ਼ਾਮ, ਮੇਰੀ ਸੋਚਣੀ ਦਾ ਨਿਜ਼ਾਮ ਬਿਲਕੁਲ ਨਿਆਂਪੂਰਵਕ ਨਹੀਂ ਹੁੰਦਾ। ਮੈਂ ਊਂਚ ਨੀਚ, ਗੋਰੇ ਕਾਲੇ, ਅਮੀਰ ਗਰੀਬ ਦਾ ਭੇਦ ਕਰਦਾ। ਇਸ ਕਰਕੇ ਮੈਂ ਵੀ ਥੋਪ ਦਿੱਤਾ ਕਿ ਰੱਬ ਦਾ ਨਿਜ਼ਾਮ ਵੀ ਇੰਝ ਹੀ ਹੈ। ਇੱਕੋ ਮਾਂ ਦੇ ਇੱਕੋ ਢਿੱਡੋਂ ਜੰਮੇ ਹੋਏ ਦੋ ਪੁੱਤਰ, ਇੱਕ ਅਮੀਰ ਇੱਕ ਗਰੀਬ, ਦੋ ਭੈਣਾਂ, ਇੱਕ ਅਮੀਰ ਦੇ ਘਰ ਵਿਆਹੀ ਗਈ, ਗਰੀਬ ਦੇ ਘਰ ਵਿਆਹੀ ਗਈ। ਸਾਨੂੰ ਸਾਰਾ ਕੁਝ ਰੱਬ ਜੀ ਦਾ ਪਤਾ ਔਰ ਬਿਆਨ ਕਰਦੇ ਹਾਂ। ਕਿਉਂ? ਕਿਸਮਤ, ਫੇਟ, ਫੋਰਚੂਨ, ਜ਼ੋਡੀਐਕ ਸਾਈਨਸ ਔਰ ਕੁੰਡਲੀ, ਪੱਤਰੀ, ਇਹ ਸਾਰੀਆਂ ਗੱਲਾਂ ਤੇ ਬਿਲੀਵ ਕਰਦੇ ਹਾਂ। ਕੈਸਾ ਭੁਲੇਖਾ ਸਾਨੂੰ ਅਮੀਰੀ ਗਰੀਬੀ ਦਾ। ਹੁਣ ਕਬੀਰ ਜੀ ਕਹਿ ਰਹੇ, ਨਿਰਧਨ ਸਰਧਨ ਦੋਨੋਂ ਭਾਈ। ਫਿਰ ਅਸੀਂ ਇਹਦੇ ਅਰਥ ਕੱਢੇ, ਦੇਖੋ ਦਰਅਸਲ ਤਾਂ ਦੋਨੋਂ ਭਾਈ हैं, ਪ੍ਰਭ ਕੀ ਕਲਾ ਨਾ ਮੇਟੀ ਜਾਈ। ਦੇਖੋ ਰੱਬ ਜੀ ਦੀ ਕਲਾ ਹੈ ਕਿ ਦੇਖੋ ਰੱਬ ਜੀ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਅਮੀਰ ਬਣਾ ਦਿੰਦੇ ਨੇ, ਜਿਹਨੂੰ ਮਰਜ਼ੀ ਗਰੀਬ ਬਣਾ ਦਿੰਦੇ ਨੇ। ਇਹ ਅਸੀਂ ਪ੍ਰਭ ਕੀ ਕਲਾ ਦੇ ਮੀਨਿੰਗ ਵੀ ਕਰ ਲਏ। ਸਾਡਾ ਥਾਟ ਪ੍ਰੋਸੈਸ, ਸਾਧ ਸੰਗਤ, ਇੰਜ ਹੈ, ਇਸ ਕਰਕੇ ਅਸੀਂ ਇਹਦੇ ਮੀਨਿੰਗ ਇੰਜ ਹੀ ਸਮਝਦੇ ਹਾਂ। ਇਹ ਸ਼ਬਦ ਇਤਨਾ ਪਪੂਲਰ ਹੈ, ਹਰ ਕਿਸੇ ਨੂੰ ਆਉਂਦਾ ਹੈ। ਕੋਈ ਇਹਦੇ ਵਿੱਚ ਸੰਸਕ੍ਰਿਤ, ਹੀਬਰੂ, ਉਰਦੂ, ਫਾਰਸੀ ਨਹੀਂ ਹੈ, ਮੋਸਟ ਸਿੰਪਲੈਸਟ ਲਫ਼ਜ਼ ਨੇ। ਅਸੀਂ ਸਮਝ ਲਿਆ ਕਿ ਰੱਬ ਜੀ ਅਮੀਰ ਗਰੀਬ ਬਣਾਉਂਦੇ ਨੇ। ਇਸ ਕਰਕੇ ਜਿਸ ਅਮੀਰ ਨੂੰ ਅਸੀਂ ਦੇਖਦੇ ਹਾਂ, ये फलानी जगह 40 दिन जाता था इसलिए अमीर हो गया, ये फलानी जगह नॉन स्टॉप कितने सालों से जा रहा है, वहाँ पर पोछे मार के आ रहा है, ये वहाँ अमीर बना है, मैं गरीब हूँ, मैं भी वहाँ जाऊँगा, अमीर हो जाऊँगा। ਔਰ ਉੱਥੇ ਉਹ ਮੈਨੂੰ ਕਹਿ ਰਹੇ ਨੇ, ਇੱਥੇ ਇੰਜ ਤੁਸੀਂ ਕੁਛ ਚੜਾਓਗੇ ਨਾ, ਫਿਰ ਮੈਂ ਘਰ ਬੱਚਿਆਂ ਨੂੰ ਰੋਟੀ ਖਾਣ ਨਹੀਂ ਦਿੰਦਾ।
ਉਹਨਾਂ ਨੂੰ ਕੱਪੜੇ ਪੂਰੇ ਪਾਣ ਨਹੀਂ ਦਿੰਦਾ। ਮੇਰਾ ਵੱਸ ਚੱਲੇ ਤੇ ਮੈਂ ਉਹਨਾਂ ਨੂੰ ਪੱਖਾ ਵੀ ਨਾ ਚਲਾਉਣ ਦਿਆਂ, ਬਿਜਲੀ ਦੇ ਪੈਸੇ ਵੀ ਬਚਾ ਲਵਾਂ, ਉਹਨਾਂ ਦੇ ਮੂੰਹ ਚੋਂ ਬੁਰਕੀ ਵੀ ਕੱਢ ਲਵਾਂ, ਤੇ ਫਿਰ ਮੈਂ ਉੱਥੇ ਜਾ ਕੇ ਉੱਥੇ ਹੀ ਉਸ ਤਰ੍ਹਾਂ ਹੀ ਸੇਵਾ ਕਰਾਂ ਜਿੱਥੇ ਉਹ ਅਮੀਰ ਬਣ ਗਿਆ, ਮੈਂ ਵੀ ਅਮੀਰ ਬਣ ਜਾਵਾਂ। ਜਿਹੜੇ ਪੱਲੇ ਮਸਾਂ ਚਾਰ ਪੈਸੇ ਆਏ ਸੀ, ਉਹ ਵੀ ਉੱਥੇ ਚੜ੍ਹਾਏ। ਨਿਰਧਨ ਸਰ ਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ। ਹੁਣ ਇੰਜ ਅਰਥ ਕਰਦੇ ਕਰਦੇ ਅਚਾਨਕ ਅਸੀਂ ਫਸ ਗਏ। ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨਾ ਹੋਈ। ਕਬੀਰ ਸਾਹਿਬ ਨੇ ਇਹ ਕੀ ਕਹਿ ਦਿੱਤਾ? ਮਾਈ ਗੋਡ, ਮੈਂ ਤੇ ਉੱਤੋਂ ਕੁਝ ਹੋਰ ਸਮਝਦਾ ਆ ਰਿਹਾ ਸੀ। ਹੁਣ ਕਬੀਰ ਸਾਹਿਬ ਕਹਿੰਦੇ ਨੇ ਨਿਰਧਨ ਉਹ ਹੈ ਜਿਹਦੇ ਕੋਲ ਰੱਬ ਜੀ ਦਾ, ਵਿਜ਼ਡਮ ਦਾ, ਸਤਿਗੁਰ ਦੀ ਮੱਤ ਦਾ, ਰੱਬ ਨੂੰ ਨਿਰੰਤਰ ਯਾਦ ਰੱਖਣ ਵਾਲੀ ਅਕਲ ਦਾ ਨਾਮ ਸੁਭਾਅ ਨਹੀਂ ਹੈ। ਹੁਣ ਮੱਥਾ ਠਣਕਿਆ। ਜਿਉਂ ਹੀ ਅਸੀਂ ਇੰਜ ਅਰਥ ਕਰਦੇ ਕਰਦੇ ਆਉਂਦੇ ਹਾਂ, ਪਰ ਸਾਧ ਸੰਗਤ ਆਖਰੀ ਪੰਕਤੀ ਤੱਕ ਪਹੁੰਚਦੇ ਥੋੜ੍ਹੀ ਨਾ। ਜਦੋਂ ਵੀ ਅਸੀਂ ਗੁਰਦੁਆਰੇ ਜਾਵਾਂਗੇ ਜਾਂ ਜਦੋਂ ਵੀ ਸੰਗਰਾਂਦ ਆਏਗੀ, ਸਾਡਾ ਮਕਸਦ ਹੁੰਦਾ ਪਹਿਲੀ ਪੰਕਤੀ ਦੱਸੋ, ਪਹਿਲੀ ਪੰਕਤੀ ਕੀ ਹੈ? ਅੱਜ ਵਾਕ ਆਇਆ, ਜੈ ਜੈ ਪੇਖੋਂ ਤੈ ਹਦੂਰ, ਦੂਰ ਕਤਹੂ ਨਾ ਜਾਈ। ਅੱਗੇ ਪਤਾ ਹੀ ਨਹੀਂ, ਅੱਗੇ ਯਾਦ ਹੀ ਨਹੀਂ ਆਇਆ। ਕਿਉਂ? ਕਿਉਂਕਿ ਅੱਗੇ ਤਾਂ ਤਾਲੁਕ ਹੀ ਕੋਈ ਨਹੀਂ ਹੈ, ਰਹਾਉ ਕੀ ਸੀ ਪਤਾ ਹੀ ਨਹੀਂ ਹੈ, ਪੂਰਾ ਸ਼ਬਦ ਸਮਝਣਾ ਹੀ ਨਹੀਂ ਹੈ। ਅੱਜ ਦਾ ਇਹ ਫਰਮਾਨ ਆਇਆ, ਬਸ ਅੱਜ ਕੀ ਵਾਕ ਆਇਆ ਜੀ? ਸਤਿਗੁਰ ਆਇਓ ਸ਼ਰਨ ਤੁਹਾਰੀ। ਬਾਕੀ ਅੱਗੇ ਸ਼ਬਦ ਸਮਝਣਾ ਨਹੀਂ ਹੈ। ਇਸ ਕਰਕੇ ਅਸੀਂ ਆਖਰੀ ਪੰਕਤੀ ਤੱਕ ਪਹੁੰਚਦੇ ਵੀ ਨਹੀਂ, ਵਾਕ ਵੀ ਆਖਰੀ ਪੰਕਤੀ ਤੱਕ ਵਿਚਾਰਦੇ ਨਹੀਂ। ਸਾਧ ਸੰਗਤ, ਇਹ ਸਾਰੀਆਂ ਜਿਤਨੀਆਂ ਗੱਲਾਂ ਮੈਂ ਸਾਂਝ ਕਰ ਰਿਹਾ, ਬੜੀ ਹੰਬਲਨੈਸ ਔਰ ਨਮਰਤਾ ਨਾਲ ਇਸ ਕਰਕੇ ਸਾਂਝ ਕਰ ਰਿਹਾ ਕਿ ਮੈਨੂੰ ਵੀ ਤੁਹਾਡੇ ਵਰਗਾ ਹੀ ਸਭ ਜਿਹਾ ਸੁਭਾਅ ਹੈ। ਹੋ ਸਕਦਾ ਤੁਹਾਡੇ ਚੋਂ ਕੋਈ ਖੋਜਦਾ ਵੀ ਹੋਵੇ, ਪਰ ਮੇਰੀਆਂ ਇਹ ਗੱਲਾਂ ਸਾਂਝ ਕਰਨ ਨਾਲ ਹੋ ਸਕਦਾ ਸਾਨੂੰ ਸਭ ਨੂੰ ਆਦਤ ਪੈ ਜਾਏ ਕਿ ਮੈਂ ਅੱਗੋਂ ਤੋਂ ਸ਼ਬਦ ਖੋਜਣਾ ਹੈ, ਵਾਕ ਪੂਰਾ ਸਮਝਣਾ ਹੈ। ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨਾ ਹੋਈ। ਇਹ ਉੱਤੇ ਵਾਲੇ ਸਾਰੇ ਜਿਹੜੇ ਅਰਥ ਮੈਂ ਕਰਦਾ ਆ ਰਿਹਾ ਸੀ, ਉਹਦੇ ਨਾਲ ਮੇਲ ਨਹੀਂ ਖਾ ਰਹੇ ਨੇ। ਹੁਣ ਮੱਥਾ ਠਣਕੇਗਾ, ਹੁਣ ਗੁਰੂ ਪਾਤਸ਼ਾਹ ਮੈਨੂੰ ਸਮਝਾਓ। ਹੁਣ ਗੁਰੂ ਪਾਤਸ਼ਾਹ ਜੀ ਦੀ ਬਾਣੀ ਖੋਜਣੀ ਪਏਗੀ। ਗੁਰੂ ਪਾਤਸ਼ਾਹ ਸਾਨੂੰ ਸਮਝਾਣਗੇ, ਕਹਿਣਗੇ ਕਾਚਾ ਧਨ ਸੰਚੈ ਮੂਰਖ ਗਾਵਾਰ। ਜਿਨ੍ਹਾਂ ਨੇ ਧਨ ਦਾ ਮਾਇਨਾ ਪੈਸਾ, ਮਾਇਆ, ਇਸਤਰੀ, ਮਕਾਨ, ਸੋਨਾ ਰੱਖਿਆ ਹੋਇਆ, ਉਹ ਇਹਦੇ ਮੀਨਿੰਗ ਇਹੀ ਕਰਨਗੇ ਕਿ ਅਗਰ ਧਨ ਕਮਾਤੇ ਹੋ, ਅਗਰ ਮਿਹਨਤੋਂ ਤੇ ਵੀ ਕਮਾਤੇ ਹੋ ਜਾਂ ਜੈਸੇ ਮਰਜ਼ੀ ਬਿਜ਼ਨਸ ਮੇਂ ਕਮਾਤੇ ਹੋ, ਕਾਚਾ ਧਨ ਹੈ।
82 83 ਅੰਦਰ ਮੈਂ ਨਿਊਯਾਰਕ ਗਿਆ। ਇੱਕ ਬੰਦਾ ਮੈਨੂੰ ਕਹਿੰਦਾ, ਮੈਂ ਸੋਚਿਆ ਸੀ ਕਿ ਉਹਦੇ ਨਾਲ ਮਿਲ ਕੇ ਟੈਕਸੀ ਪਾ ਲਵਾਂ, ਪਰ ਟੈਕਸੀ ਪਾਉਣ ਤੋਂ ਪਹਿਲਾਂ ਮੈਂ ਸੋਚਿਆ ਵਾਕ ਲੈ ਹੀ ਲਈਏ। ਮੈਂ ਅਰਦਾਸਾ ਸੋਚਿਆ, ਗੁਰੂ ਪਾਤਸ਼ਾਹ ਜੀ, ਮੈਂ ਇਹਦੇ ਨਾਲ ਰਲ ਕੇ ਟੈਕਸੀ ਪਾ ਕੇ ਪਾਰਟਨਰਸ਼ਿਪ ਕਰਨ ਲੱਗਾ, ਆਪਣੀ ਇਜਾਜ਼ਤ ਬਖਸ਼ੋ। ਵਾਕ ਅੱਗੋਂ ਆ ਗਿਆ, ਕਾਚਾ ਧਨ ਸੰਚੈ ਮੂਰਖ ਗਵਾਰ। ਮੈਂ ਕਿਹਾ ਇਹ ਤੇ ਬਿਜ਼ਨਸ ਕਰਨਾ ਹੀ ਨਹੀਂ। ਵਾਹ ਵੀ ਵਾਹ, ਐਜ਼ if ਕੇ ਕਮਾਈਆਂ ਕਰਨਾ ਕਾਚਾ ਧਨ ਹੈ। ਗੁਰਮਤ ਤੇ ਮੈਨੂੰ ਸਿਖਾ ਰਹੀ ਹੈ ਹਾਥ ਪਾਂਵ ਕਿਛ ਕਾਮ ਕਰ। ਗੁਰਮਤ ਮੈਨੂੰ ਸਿਖਾ ਰਹੀ ਹੈ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਗੁਰਮਤ ਸਾਨੂੰ ਗ੍ਰਸਤੀ ਜੀਵਨ ਸਿਖਾਉਂਦੀ ਹੈ ਔਰ ਪੂਰਾ ਮਿਹਨਤ ਕਰਕੇ ਆਪ ਜੀਣਾ ਤੇ ਟੱਬਰ ਨੂੰ ਪਾਲਣਾ। ਜ਼ਰੂਰੀ ਨਹੀਂ ਹੈ ਕਿ ਅਮੀਰੀ ਵਿੱਚ ਪਾਲਣਾ, ਸੰਤੋਖ ਵਿੱਚ ਵੀ ਪਾਲਿਆ ਜਾ ਸਕਦਾ ਹੈ। ਕਿਰਤ ਤੇ ਕੋਈ ਵੀ ਕੀਤੀ ਜਾ ਸਕਦੀ ਹੈ, ਪਰ ਅਸੀਂ ਕਿਰਤ ਵੀ ਉੱਚੀ ਉੱਚੀ ਵੱਡੀ ਵੱਡੀ ਦੇ ਨਾਂ ਰੱਖੇ ਹੋਏ ਨੇ। ਜਿਹੜੇ ਏਅਰ ਕੰਡੀਸ਼ਨ ਵਿੱਚ ਬੈਠਣ ਔਰ ਇਸ ਤਰ੍ਹਾਂ ਫੋਨ ਕਰਨ, ਕਰੋੜਾਂ ਰੁਪਏ ਆ ਜਾਣ, ਉਹ ਬਹੁਤ ਅਮੀਰ ਹੁੰਦੇ ਨੇ। ਉਹਨਾਂ ਦੀ ਕਿਰਤ ਬੜੀ ਉੱਚੀ ਸਮਝਦੇ ਆ। ਗੁਰਮਤ ਮੈਨੂੰ ਕਹਿ ਰਹੀ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਮਿਹਨਤ ਕਰਿਆ ਕਰ, ਇਹਦੇ ਚੋਂ ਹੀ ਦਸਵੰਧ ਵੀ ਕੱਢ ਜਾਂ ਪੂਰਾ ਵੰਦ ਕੱਢ, ਮਿਹਨਤ ਕਰਿਆ ਕਰ, ਇਹ ਜੀਵਨ ਜਾਚ ਹੈ, ਤੈਨੂੰ ਸੁੱਖ ਮਿਲੇਗਾ। ਹੁਣ ਨਿਰਧਨ ਮੈਂ ਹਾਂ, ਕਿਉਂ? ਕਿਉਂਕਿ ਮੈਂ ਮੰਦੇ ਖਿਆਲਾਂ ਦਾ ਧਨ ਇਕੱਤਰ ਕਰਦਾ। ਲੋਕ ਔਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਔਰ ਗੁਣ ਕੀ ਹੁੰਦੇ ਨੇ? ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀ, ਅਮੁੱਲ ਭੰਡਾਰ। ਇਹ ਪੌੜੀਆਂ ਪੜ੍ਹਦੇ ਜਾਓਗੇ ਨਾ, ਅੱਗੇ ਚੱਲ ਕੇ 100 ਦਰ ਤੱਕ ਜਾ ਕੇ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰੈਣ ਰਜਾਈ। ਮੈਂ ਉਸ ਪਾਤਸ਼ਾਹ ਦੇ ਦਰ ਦੇ ਅੰਦਰ ਆ ਗਿਆ ਜਿੱਥੇ ਖਜ਼ਾਨਾ ਅਖੁੱਟ ਖਜ਼ਾਨਾ ਹੈ। ਇਹ ਅਖੁੱਟ ਖਜ਼ਾਨੇ ਨੂੰ ਕਾਚਾ ਧਨ ਨਹੀਂ ਕਹਿੰਦੇ ਨੇ। ਮੇਰੇ ਔਗੁਣ ਜਿਹੜੇ ਇਕੱਠੇ ਕੀਤੇ ਹੋਏ ਨੇ, ਉਹਨਾਂ ਨੂੰ ਕਾਚਾ ਧਨ ਕਹਿੰਦੇ ਨੇ। ਮੈਂ ਬਚਪਨ ਤੋਂ ਸਿੱਖਿਆ, ਗਲੀ ਵਿੱਚ ਇੱਕ ਬੱਚਾ ਦੂਜੇ ਬੱਚੇ ਨੂੰ ਦਬਾਉਂਦਾ ਹੈ, ਮੈਂ ਦਬਾਣਾ ਸਿੱਖ ਲਿਆ, ਮੈਂ ਕਾਚਾ ਧਨ ਸੰਚ ਲਿਆ, ਇਕੱਠਾ ਕਰ ਲਿਆ। ਮੈਂ ਦੇਖਿਆ ਉਹ ਗਾਲਾਂ ਕੱਢਦਾ ਹੈ, ਗਾਲਾਂ ਕੱਢ ਕੇ ਆਪਣੀ ਗੇਮ ਮਨਵਾ ਲਈਦਾ ਹੈ, ਹਾਰੀ ਹੋਈ ਗੇਮ ਵੀ ਜਿੱਤ ਜਾਈਦਾ ਹੈ, ਮੈਂ ਉਹ ਵੀ ਸਿੱਖ ਲਿਆ। ਧੱਕਾ ਦੇ ਦਈਦਾ ਹੈ, ਮੈਂ ਵੀ ਸਿੱਖ ਲਿਆ। ਇਹ ਕਾਚਾ ਧਨ ਇਕੱਠੇ ਕਰਦੇ ਗਏ ਬਚਪਨ ਤੋਂ, ਕਰਦੇ ਗਏ, ਕਰਦੇ ਗਏ। ਫਿਰ ਮੈਂ ਦੇਖਿਆ ਮੈਂ ਮਰਦ ਹਾਂ, ਮੈਂ ਆਪਣੀ ਭੈਣ ਨੂੰ ਦਬਾ ਸਕਦਾ, ਵੱਡਾ ਹੋ ਕੇ ਮੈਂ ਪਤਨੀ ਨੂੰ ਦਬਾ ਸਕਦਾ। ਮੇਰਾ ਪਿਤਾ ਮੇਰੀ ਮਾਂ ਨੂੰ ਦਬਾਉਂਦਾ ਸੀ। ਇਸ ਤਰੀਕੇ ਦੇ ਨਾਲ ਇਹ ਕਾਚਾ ਧਨ ਮੈਂ ਇਕੱਠਾ ਕਰ ਲਿਆ। ਇਹ ਕਰਦੇ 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 ਮੈਂ ਸਾਰਾ ਔਗੁਣਾ ਕੀ ਗੰਠੜੀ ਸਿਰ ਤੇ ਬੰਨ੍ਹ ਲਈ। ਇਸ ਨੂੰ ਕਹਿੰਦੇ ਨੇ ਕਾਚਾ ਧਨ ਸੰਚੈ ਮੂਰਖ ਗਾਵਾਰ। ਪਰ ਸਾਚਾ ਧਨ ਕਿੱਥੋਂ ਮਿਲਦਾ ਹੈ? ਸਾਚਾ ਧਨ ਗੁਰਮਤੀ ਪਾਏ, ਸਤਿਗੁਰ ਦੀ ਮੱਤ ਨਾਲ ਸਾਚਾ ਧਨ ਮਿਲਦਾ ਹੈ। ਸਾਚਾ ਧਨ ਹੁੰਦਾ ਹੈ ਸਹਿਜ, ਸੰਤੋਖ, ਮਿੱਠਾ ਬੋਲਣਾ, ਨਮਰਤਾ 'ਚ ਰਹਿਣਾ, ਕੋਈ ਕੰਪਲੈਕਸ ਨਹੀਂ ਕਿ ਮੈਂ ਅਮੀਰ ਹਾਂ ਕਿ ਗਰੀਬ ਹਾਂ। ਹਰ ਕਿਸੇ ਨਾਲ ਮੈਂ ਜੱਫੀ ਪਾ ਸਕਦਾ ਹਾਂ, ਹਰ ਕਿਸੇ ਦੇ ਘਰ ਜਾ ਸਕਦਾ ਹਾਂ, ਹਰ ਕਿਸੇ ਨੂੰ ਬਿਨਾਂ ਵਿਤਕਰੇ ਤੋਂ ਮੈਂ ਮਿਲ ਸਕਦਾ ਹਾਂ। ਸਾਚਾ ਤਨ। ਪੁਰਾਣੇ ਜ਼ਮਾਨੇ 'ਚ ਰਾਜਾ ਵੀ ਝੁੱਗੀ ਦੇ ਅੰਦਰ ਭੇਸ ਬਦਲ ਕੇ ਚਲਾ ਜਾਂਦਾ ਸੀ। ਅੱਜ ਦੇ ਜ਼ਮਾਨੇ ਅੰਦਰ ਸਭ ਕੁਝ ਉਲਟ ਹੋ ਗਿਆ ਹੈ। ਕੌਣ ਬਦਲਿਆ? ਮਨੁੱਖ ਦੇ ਖਿਆਲ ਬਦਲੇ। ਅੱਜ ਮਨੁੱਖ ਨੂੰ ਅਮੀਰੀ ਗਰੀਬੀ ਦਾ ਵਿਤਕਰਾ ਹੈ। ਅਮੀਰਾਂ ਅਮੀਰਾਂ ਦੇ ਵਿਆਹ ਹੁੰਦੇ ਨੇ, ਤੁਸੀਂ ਸਭ ਜਾਣਦੇ ਹੋ ਕੀ ਕੁਝ ਹੁੰਦਾ ਹੈ। ਔਰ ਜੇ ਅਮੀਰ ਗਰੀਬ ਦਾ ਵਿਆਹ ਹੋ ਜਾਏ ਤਾਂ ਵੀ ਤੁਸੀਂ ਸਭ ਜਾਣਦੇ ਹੋ ਕਿ ਗਰੀਬ ਦੀ ਕਿਹੜੇ ਭਾਅ ਵਿਕਦੀ ਹੈ, ਕਿਵੇਂ ਅਮੀਰ ਆਪਣੀ ਡਿਕਟੇਸ਼ਨ ਦਿੰਦਾ ਹੈ ਤੇ ਗਰੀਬ ਆਪਣੀ ਕਿਡਨੀ ਵੀ ਵੇਚ ਕੇ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਦਾ ਹੈ ਜਿਹੜੀਆਂ ਮਰਨ ਤੱਕ ਪੂਰੀਆਂ ਨਹੀਂ ਕਰ ਪਾਉਂਦੇ ਨੇ। ਇਹ ਜਦੋਂ ਅਸੀਂ ਸੱਚ ਦੇ ਖਜ਼ਾਨੇ ਨੂੰ ਲੈਣਾ ਚਾਹਾਂਗੇ ਤਾਂ ਉਹ ਪ੍ਰਾਪਤ ਹੈ। ਪਰ ਅਸੀਂ ਸੋਚਿਆ ਇਹ ਸੱਚ ਦਾ ਖਜ਼ਾਨਾ, ਇਹ ਅਮੀਰੀ, ਇਹ ਰੱਬ ਜੀ ਜਿਹਨੂੰ ਦਿੰਦੇ ਨੇ। ਇਸ ਕਰਕੇ ਇਹ ਅਰਥ ਫਿਰ ਦੁਬਾਰਾ ਸਮਝਣੇ ਪੈਣਗੇ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇਹਦੇ ਅਰਥ ਅਸੀਂ ਇਹੀ ਸਮਝਦੇ ਸਾਂ, ਰੱਬ ਜੀ ਕੋਲ ਦਾਤ ਹੈ, ਰੱਬ ਜਿਹਨੂੰ ਦੇਣਾ ਚਾਹੁੰਦੇ ਨੇ ਉਹਨੂੰ ਦਿੰਦੇ ਨੇ, ਜਿਹਦੇ ਨਾਲ ਵਿਤਕਰਾ ਕਰਦੇ ਨੇ, ਜਿਹਨੇ ਰੱਬ ਜੀ ਦੀ ਮੱਝ ਮਾਰੀ ਆ ਉਹਨਾਂ ਨੂੰ ਨਹੀਂ ਦਿੰਦੇ ਨੇ, ਉਹਨਾਂ ਦੀ ਕਿਸਮਤ ਰੱਬ ਜੀ ਖਰਾਬ ਕਰ ਦਿੰਦੇ ਨੇ, ਉਹਦੇ ਉੱਤੇ ਰਾਹੂ ਕੇਤੂ ਔਰ ਸ਼ਨੀ ਬਲੀ ਕਰ ਦਿੰਦੇ ਨੇ, ਉਹਦੇ ਚੰਨ ਤਾਰੇ ਚੜ੍ਹੇ ਆਕਾਸ਼ ਗਿਰਾ ਦਿੰਦੇ ਨੇ। ਪਰ ਅਰਥ ਸਮਝੇ ਸੀ ਕਿ ਉਹ ਅਰਥ ਵੀ ਮੇਰੇ ਬਾਰੇ ਚੱਲ ਰਹੇ ਨੇ ਜਦੋਂ ਮੈਂ ਕਹਿ ਰਿਹਾ ਸਤਿਗੁਰ ਜੀ ਮੈਨੂੰ ਆਪਣਾ ਸੁਮਤ ਬਖਸ਼ੋ। ਇਹਦਾ ਮਤਲਬ ਸਤਿਗੁਰ ਜੀ ਦਾ ਖਜ਼ਾਨਾ ਇੰਜ ਪਿਆ ਹੈ। ਤਾਂ ਅਰਥ ਨਿਕਲ ਕੇ ਸਾਹਮਣੇ ਇੰਜ ਜਾਣਗੇ, ਦਾਤੈ ਦਾਤ ਰੱਖੀ ਹੱਥ ਆਪਣੇ, ਇੰਜ ਸਭ ਵਾਸਤੇ ਪਈ ਹੈ। ਜਿਸ ਭਾਵੈ, ਜਿਸ ਇਨਸਾਨ ਨੂੰ ਇਹ ਦਾਤ ਭਾਵੈ, ਪਸੰਦ ਆਵੇ, ਤਿਸ ਦੇਈ, ਆਓ ਲੈਣੇ ਆਇਓ ਲੈ ਲਓ। ਪਰ ਅਸੀਂ ਦਾਤ ਵੀ ਲੈਣ ਨਹੀਂ ਆਉਂਦੇ, ਅਸੀਂ ਗੁਰਦੁਆਰੇ ਵੀ ਆ ਕੇ ਅਰਦਾਸ ਕਰਦੇ ਹਾਂ, ਮੈਨੂੰ ਅਮੀਰ ਬਣਾ ਦਿਓ, ਮੈਂ ਵੀ ਅਮੀਰਾਂ ਦੀ ਕਤਾਰ ਵਿੱਚ ਖੜਾ ਹੋ ਸਕਾਂ। ਮੈਂ ਬੜਾ ਸ਼ਰਮਿੰਦਾ ਫੀਲ ਕਰਦਾ ਜਦੋਂ ਮੈਂ ਗਰੀਬ ਉਹਨਾਂ ਦੇ ਸਾਹਮਣੇ ਹੁੰਦਾ। ਦਾਤ ਨਹੀਂ ਨਾ ਲੈਣ ਆਉਂਦੇ, ਸੋ ਕਾਲਡ ਅਮੀਰੀ ਮੰਗਣ ਆਉਂਦੇ ਆ ਨਾ। ਮੇਰਾ ਮਕਾਨ ਬਣਾ ਦਿਓ, ਮੇਰੀ ਕਮਾਈ ਬਣਵਾ ਦਿਓ, ਮੇਰਾ ਕੇਸ ਜਿਤਵਾ ਦਿਓ, ਮੈਨੂੰ ਮਰਸੀਡੀਜ਼ ਕਾਰ ਲੈ ਦਿਓ, ਮੇਰੇ ਧੀ ਪੁੱਤਰ ਦਾ ਉੱਚੇ ਘਰ 'ਚ ਰਿਸ਼ਤਾ ਕਰਾ ਦਿਓ, ਇਹੀ ਮੰਗਣ ਆਉਂਦੇ ਆ। ਪਰ ਦਾਤ ਇੰਝ ਹੀ ਪਈ ਰਹੀ। ਜਿਹਨੂੰ ਇਹ ਦਾਤ ਪਸੰਦ ਆ ਉਹ ਆ ਕੇ ਕਹੇਗਾ ਮੈਨੂੰ ਸਹਿਜ ਦਿਓ, ਸੰਤੋਖ ਦਿਓ, ਨਿਮਰਤਾ ਦਿਓ, ਮਿਠਾਸ ਦਿਓ, ਮੇਰਾ ਕ੍ਰੋਧ ਵਿਲੀਨ ਕਰ ਦਿਓ, ਮੈਨੂੰ ਨਿਮਰਤਾ ਸਿਖਾ ਦਿਓ, ਮੈਨੂੰ ਮਿੱਠਾ ਬੋਲ ਸਿਖਾ ਦਿਓ।
ਦਾਤੇ ਨੇ ਦਾਤ ਰੱਖੀ ਹੋਈ ਹੈ। ਹੁਣ ਅਸੀਂ ਕਬੀਰ ਸਾਹਿਬ ਦੇ ਇਸ ਆਖਰੀ ਪੰਕਤੀ ਨੂੰ ਦੇਖਦਿਆਂ ਹੋਇਆਂ ਸ਼ਬਦ ਨੂੰ ਜ਼ਰਾ ਸਮਝਣ ਦੀ ਯਤਨ ਕਰਦੇ ਹਾਂ। ਹੁਣ ਸਾਨੂੰ ਸੰਜੀਦਗੀ ਚਾਹੀਦੀ ਹੈ। ਹੁਣ ਮੇਰਾ ਸਟੇਟਸ ਕੀ ਹੈ? ਮੈਂ ਅਮੀਰ ਹਾਂ, ਗਰੀਬ ਹਾਂ, ਗੋਰਾ ਹਾਂ, ਕਾਲਾ ਹਾਂ, ਮੈਨੂੰ ਮੇਰੀ ਮੈਲ ਲੱਗੀ ਹੋਈ ਹੈ, ਮੈਂ ਝੁੱਗੀ 'ਚ ਰਹਿੰਦਾ ਵਾਂ ਜਾਂ ਮੈਂ ਮਹਿਲਾਂ 'ਚ ਰਹਿੰਦਾ। ਸਾਰੀਆਂ ਗੱਲਾਂ ਬੰਦ ਕਰਕੇ ਆਪਣੇ ਦਿਮਾਗ ਦੀ ਚਾਰੋਂ ਪਾਸੋਂ ਧਿਆਨ ਹਟਾ ਕੇ ਇਸ ਬਾਰੇ ਸੋਚਣਾ ਹੈ, ਮੇਰੇ ਮਨ ਦੀ ਬਿਰਤੀ ਬਾਰੇ ਗੱਲ ਚੱਲ ਰਹੀ ਹੈ, ਕਿਸੇ ਅਮੀਰ ਗਰੀਬ ਬਾਰੇ ਨਹੀਂ ਚੱਲ ਰਹੀ ਹੈ। ਮੈਨੂੰ ਨਿਰਧਨ ਕਿਹਾ ਜਾ ਰਿਹਾ ਹੈ, ਭਾਵੇਂ ਮੈਂ ਕਰੋੜਾਂਪਤੀ ਹਾਂ। ਕਹਿ ਕਬੀਰ ਨਿਰਧਨ ਹੈ ਸੋਈ। ਅੱਛਾ, ਨਿਰਧਨ ਦੀ ਡੈਫੀਨੇਸ਼ਨ ਦਿੱਤੀ ਜਾ ਰਹੀ ਹੈ। ਸਾਧ ਸੰਗਤ, ਇਸ ਸ਼ਬਦ ਨੂੰ ਵਿਚਾਰ ਕਰਦਿਆਂ ਦੁਬਾਰਾ ਕਰ ਲਈਏ ਕਿ ਜੇ ਗਰੀਬ ਕਿੱਥੇ ਵੀ ਜਾਏ ਉਹਨੂੰ ਆਦਰ ਨਹੀਂ ਮਿਲਦਾ, ਅਮੀਰ ਜਾਏ ਉਹਨੂੰ ਆਦਰ ਮਿਲਦਾ। ਗਰੀਬ ਅਮੀਰ ਦੇ ਘਰ ਜਾਏ ਉਹਨੂੰ ਪਿੱਠ ਕਰ ਦਿੰਦੇ ਨੇ, ਅਮੀਰ ਗਰੀਬ ਦੇ ਘਰ ਜਾਏ ਉਹਦਾ ਸਤਿਕਾਰ ਕਰਦੇ ਨੇ। ਇਹਦਾ ਮਤਲਬ ਸਾਰੇ ਸ਼ਬਦ ਵਿੱਚ ਅਮੀਰਾਂ ਨੂੰ ਭੰਡ ਦਿੱਤਾ। ਗੁਰਮਤ ਤੇ ਅਮੀਰ ਨੂੰ ਨਹੀਂ ਭੰਡਦੀ। ਸਾਰੇ ਅਮੀਰ ਤੇ ਆਕੜ ਖਾਨ ਨਹੀਂ ਹੁੰਦੇ। ਇਹਦਾ ਮਤਲਬ ਪੈਸਾ ਕਮਾਉਣਾ ਮਾੜੀ ਗੱਲ ਹੈ, ਇਹਦਾ ਮਤਲਬ ਅਮੀਰ ਬਣਨਾ ਮਾੜੀ ਗੱਲ ਹੈ। ਪਰ ਗੁਰਮਤਿ ਪਹਿਲਾ ਸ਼ਬਦ ਸ਼ੁਰੂ ਹੁੰਦਾ ਹੈ ਸ੍ਰੀ ਰਾਗ ਵਿੱਚ, ਮੋਤੀ ਤਮੰਦਰ ਉਸਰੈ ਰਤਨੀ। ਤਾਂ ਗੁਰੂ ਸਾਹਿਬ ਤੇ ਬੜਾ ਅਮੀਰ ਬਣਾ ਰਹੇ ਨੇ। ਕਹਿੰਦੇ ਜਿੰਨਾ ਮਰਜ਼ੀ ਵੱਡਾ ਅਮੀਰ ਬਣ ਜਾ, ਪਰ ਮਤ ਦੇਖ ਭੁੱਲਾ। ਬਸ ਇਹਦਾ ਮਤਲਬ ਅਮੀਰੀ ਨੂੰ ਕੰਡੈਮ ਨਹੀਂ ਕੀਤਾ ਗਿਆ। ਉਹਨਾਂ ਨੇ ਕੰਡੈਮ ਕੀਤਾ ਜਿਨ੍ਹਾਂ ਨੇ ਪੈਸੇ ਨੂੰ, ਅਮੀਰੀ ਨੂੰ ਮਾਣਿਆ ਨਹੀਂ, ਲੇਕਿਨ ਕਮਾਉਣ ਵਾਲੇ ਨੂੰ ਭੰਡ ਦਿੱਤਾ, ਐਜ਼ if ਕਿ ਪੈਸਾ ਔਰ ਮਾਇਆ ਰਸਤੇ ਵਿੱਚ ਰੁਕਾਵਟ ਹੈ। ਅਮੀਰ ਵੀ ਨਿਮਰਤਾ ਭਰਪੂਰ ਗਰੀਬ ਹੋ ਸਕਦਾ ਹੈ, ਮਨ ਕਰਕੇ, ਹਿਰਦੈ ਗਰੀਬੀ ਕਰਕੇ। ਅਮੀਰ ਵੀ ਜ਼ਾਤ ਪਾਤ ਛੱਡ ਸਕਦਾ ਹੈ। ਔਰ ਸਾਧ ਸੰਗਤ, ਜੇ ਅਮੀਰੀ ਦੇਖਣੀ ਹੋਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਦੇਖੋ, ਜੇ ਅਮੀਰੀ ਦੇਖਣੀ ਹੋਵੇ ਤਾਂ ਮਹਾਤਮਾ ਬੁੱਧ ਦੀ ਦੇਖੋ। They were very rich. ਜੇ ਸਟੇਟਸ ਬਾਹਰਲੇ ਤੱਕਣੇ ਹੋਣ, ਗੁਰੂ ਪਾਤਸ਼ਾਹ ਬਾਹਰਲੇ ਸਟੇਟਸ ਵਾਲੀ ਅਮੀਰੀ ਨੂੰ ਭੰਡ ਨਹੀਂ ਰਹੇ ਨੇ। ਜੇ ਕੋਈ ਵੀ ਵੱਡੇ ਤੋਂ ਵੱਡਾ ਪੈਸੇ ਵਾਲਾ, ਜਿੰਨਾ ਮਰਜ਼ੀ ਧਨੀ ਹੋਵੇ, ਅਮੀਰ ਹੋਵੇ, ਸੱਚੀ ਮੁੱਚੀ ਦਾ ਅਮੀਰ ਹੋਵੇ, ਔਰ ਜੇ ਉਹ ਕਵੇ ਮੇਰੇ ਕੋਲ ਤੁਹਾਡੇ ਰੱਬ ਜੀ ਗੁਣ ਨਹੀਂ ਹਨ, ਮੈਂ ਗੁਣ ਲੈਣ ਆਇਆ, ਉਹਨੂੰ ਕਹਿੰਦੇ ਨੇ ਗੁਰਮਤਿ 'ਚ ਗਰੀਬ, ਹਿਰਦੈ ਗਰੀਬੀ, ਨਮਰਤਾ ਨਾਲ ਆਇਆ ਹੈ। ਜੇ ਉਹ ਕਵੇ ਮੇਰੇ ਮਕਾਨ, ਮਹਿਲ, ਪ੍ਰਾਪਰਟੀਆਂ ਬਹੁਤ ਸਾਰੀਆਂ ਹਨ, ਪਰ ਮੇਰੇ ਮਨ ਨੂੰ ਤੁਹਾਡਾ ਦਰ ਚਾਹੀਦਾ, ਇਸ ਕਰਕੇ ਮੇਰਾ ਕੋਈ ਹੋਰ ਦਰ ਨਹੀਂ ਹੈ, ਉਹਨੂੰ ਗੁਰਮਤਿ 'ਚ ਬਿਦਰ ਕਹਿੰਦੇ ਨੇ, ਬਿਦਰ, ਤੁਹਾਡਾ ਦਰ, ਮੈਂ ਸਾਰੇ ਬਾਹਰਲੇ ਦਰ ਛੱਡੇ।
ਜਿਹੜਾ ਕਵੇ ਮੇਰਾ ਹੋਰ ਕੋਈ ਦਰ ਨਹੀਂ ਹੈ, ਮੇਰਾ ਕੋਈ ਮਾਤਾ ਪਿਤਾ ਨਹੀਂ ਹੈ, ਮੇਰੇ ਜਿਹੜੇ ਦੁਨਿਆਵੀ ਮਾਤਾ ਪਿਤਾ ਨੇ ਔਰ ਦੁਨੀਆ ਦੇ ਸਾਰੇ ਮਾਤਾ ਪਿਤਾ ਨੇ, ਸਭ ਦਾ ਮਾਤਾ ਪਿਤਾ ਦਾ ਸਤਿਕਾਰ ਤੇ ਕਰਦਾ, ਪਰ ਤੁਸੀਂ ਜਦ ਤੱਕ ਮੇਰੇ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਨਹੀਂ ਨਾ ਬਣਦੇ, ਮੈਂ ਮਨ ਕਰਕੇ ਇੰਜ ਨਹੀਂ ਬਣਾਉਂਦਾ ਨਾ ਤੁਹਾਨੂੰ, ਕਿਉਂਕਿ ਮੈਨੂੰ ਦੁਨੀਆ 'ਚ ਵੀ ਮਾਤਾ ਪਿਤਾ ਦੇਖਣੇ ਨਹੀਂ ਆਉਂਦੇ ਨੇ। ਮੈਨੂੰ ਸਿਖਾਓ। ਕਿਉਂ? ਕਿਉਂਕਿ ਮੈਂ ਅਨਾਥ ਹਾਂ। ਸਾਧ ਸੰਗਤ, ਹੁਣ ਗੁਰਮਤਿ ਦੇ ਬੜੇ ਉੱਚੇ ਅਰਥ ਨਿਕਲ ਕੇ ਆਏ। ਅਨਾਥ, ਗਰੀਬ। ਹੁਣ ਸ਼ਬਦ ਪੜ੍ਹ ਕੇ ਦੇਖੋ, ਕਹਿਆ ਕਰਨਾ, ਦਿੱਤਾ ਲੈਣਾ। ਜੋ ਕਿਹਾ ਉਹ ਕਰਨਾ। ਸਿਰ ਮੱਥੇ ਸਰ, मैं करोड़ापति हूँ, आपकी मर्जी मानते हो, दुनिया भी मानती है, मैं करोड़ापति हूँ, पर जो आपने कहा वो मैं करने को तैयार हूँ। ਗਰੀਬ ਅੱਗੇ ਪ੍ਰੋਡਾ ਉਹਦੇ ਚ ਆਏਗਾ, ਜਦੋਂ ਉਹਦਾ ਮੈਟਾਫਰ ਬਣੇਗਾ ਨਾ ਪੂਰਾ। ਕਹਿਆ ਕਰਨਾ, ਦਿੱਤਾ ਲੈਣਾ। ਕੌਣ ਕਰਦਾ ਹੈ? ਗਰੀਬਾਂ, ਅਨਾਥਾਂ, ਤੇਰਾ ਮਾਣਾ। ਇਹ ਸਿਰਫ ਝੁੱਗੀ ਵਾਲੇ ਗਰੀਬ ਦੀ ਗੱਲ ਨਹੀਂ ਚੱਲ ਰਹੀ, ਬਾਹਰਲੇ ਸਟੇਟਸ ਵਾਲੇ ਸਿਰਫ ਗਰੀਬ ਦੀ ਗੱਲ ਨਹੀਂ ਚੱਲ ਰਹੀ। ਅਮੀਰੀ ਅਮੀਰੀ ਮਾਣ ਕੇ ਕਹਿਆ ਕਰਨਾ ਵਾਲਾ ਗਰੀਬ ਬਣ ਸਕਦਾ ਹੈ ਔਰ ਅਨਾਥ ਬਣ ਸਕਦਾ ਹੈ। Depends how you think, how you behave. ਸਾਧ ਸੰਗਤ, ਸਾਡਾ ਬਿਹੇਵ ਔਰ ਲੋਕਾਂ ਨਾਲ ਜਿਹੜਾ ਵਤੀਰਾ ਹੈ ਨਾ, ਇਹ ਦੱਸੇਗਾ ਮੇਰਾ ਕੀ ਕਰੈਕਟਰ, ਆਚਰਣ ਔਰ ਸੋਚਣੀ ਔਰ ਖਿਆਲ ਹਨ। ਬਣਾ ਮੈਂ ਅਮੀਰ ਔਰ ਗਰੀਬ ਦੇ ਮੈਂ ਨੇੜੇ ਬਹਿਣਾ ਨਾ ਚਾਹੁੰਦਾ ਹਾਂ। ਗਰੀਬ ਨੂੰ ਰਿਅਲਾਈਜ਼ ਕਰਾਵਾਂ ਕਿ ਤੂੰ ਗਰੀਬ ਹੈ, ਮੈਂ ਅਮੀਰ ਹਾਂ, ਫਿਰ ਮੇਰੀ ਐਸੀ ਅਮੀਰੀ ਦਾ ਕੁਝ ਫਾਇਦਾ ਨਹੀਂ, ਮੈਂ ਉੱਚੀ ਜ਼ਾਤ ਦਾ ਹਾਂ, ਇਹ ਮੇਰਾ ਭੁਲੇਖਾ ਹੋਏਗਾ। ਸੋ ਸਰਧਨ ਔਰ ਨਿਰਧਨ ਦੇ ਹੁਣ ਟੌਪਿਕ ਦੇ ਅੰਦਰ ਅਸੀਂ ਜਾਵਾਂਗੇ ਕਿ ਇਸ ਸ਼ਬਦ ਵਿੱਚ ਅਮੀਰ ਨੂੰ ਨਹੀਂ ਭੰਡਿਆ ਗਿਆ।